ਹਾਂਜੀ ਕੀ ਗੱਲ ਹੋ ਜੀ ਰਾਤ ਲਗਦਾ ਕਿ ਜਦੋਂ ਮੇਰੀ ਜਾਗ ਖੁੱਲੀ ਤੜਕੇ 4:30 ਵਜੇ ਦੇ ਕਰੀਬ ਤੇ 4:30 ਵਜੇ ਮੈਂ ਦੇਖਿਆ ਕਿ ਮੇਰਾ ਇੱਕਦਮ ਸਭ ਤੋਂ ਪਹਿਲਾਂ ਉੱਠ ਕੇ ਆਪਣਾ ਮੋਬਾਈਲ ਨਾਲ ਜਿਵੇਂ ਤੇ ਆਂਜਾਂਦਾ ਵੀ ਆਪਾਂ ਟਾਈਮ ਦੇਖਣ ਵਾਸਤੇ ਤੇ ਮੇਰੇ ਕੋਲ ਪਾਸ ਮੇਰਾ ਮੋਬਾਈਲ ਨਹੀਂ ਸੀ ਹੈਗਾ ਤੇ ਕਈ ਵਾਰੀ ਮੈਂ ਇੱਧਰ ਉੱਧਰ ਹੱਥ ਮਾਰ ਕੇ ਦੇਖਿਆ ਉਹ ਥੱਲੇ ਡਿੱਗ ਪੈਂਦਾ ਜਾਂ ਇੱਧਰ ਉੱਧਰ ਹੋ ਜਾਂਦਾ ਤੇ ਉਹ ਮੈਨੂੰ ਨਹੀਂ ਲੱਭਿਆ ਤੇ ਮੈਂ ਜਦੋਂ ਲਾਈਟ ਆਨ ਕੀਤੀ ਤੇ ਮੇਰੇ ਕਮਰੇ ਦਾ ਜਿਹੜਾ ਦਰਵਾਜ਼ਾ ਸੀ ਉਹ ਸਟਾਪਰ ਲੱਗਿਆ ਹੋਇਆ ਸੀ ਤੇ ਖੁੱਲਿਆ ਹੋਇਆ ਸੀ ਹਲਕਾ ਜਿਹਾ ਮੇਰਾ ਉੱਪਰ ਛੱਦ ਦੇ ਵਿੱਚ ਕ ਉਹ ਹੋਇਆ ਕਿ ਜਦੋਂ ਮੈਂ ਬਾਹਰ ਜਾ ਕੇ ਦੇਖਿਆ ਮੇਰਾ ਮੋਬਾਈਲ ਤੇ ਮੇਰਾ ਇੱਕ ਪਰਸ ਉਹ ਬਾਹਰ ਪੌੜੀਆਂ ਤੇ ਬਿਆ ਸੀ ਤੇ ਅੱਜ ਕੱਲ ਸਾਡੇ ਪਿਛਲੇ ਹਫਤੇ ਦੇ ਵਿੱਚ ਵਿੱਚ 5-6 ਵਾਰ ਦਾ ਤਾਂ ਜਿਹੜੀ ਗਲੀ ਚ ਹੋਈਆਂ ਨੇ ਕਿਹੜਾ ਏਰੀਆ ਕਿਹੜਾ ਧਮਣ ਕਲੋਨੀ 메ਨ ਗਲੀ ਧਮਣ ਕਲੋਨੀ 7 ਨੰਬਰ ਗਲੀ ਦੇ ਵਿੱਚ ਸਾਡੀ ਰਿਹਾਇਸ਼ ਹੈ ਉੱਥੇ ਛੋਟੀਆਂ ਛੋਟੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਹੁੰਦੀਆਂ ਹੀ ਪਈਆਂ ਸੀ ਪਿਛਲੇ ਹਫਤੇ ਦੇ ਵਿੱਚ ਤੇ ਇਸ ਕਰਕੇ ਜਿਹੜਾ ਮੈਂ ਆਪ ਦਾ ਅਸਲਾ ਸੀਗਾ ਉਹ ਕੱਢ ਕੇ ਕਿ ਆਪਦੇ ਸਰਹਾਣੇ ਰੱਖਣਾ ਸ਼ੁਰੂ ਕਰ ਦਿੱਤਾ ਕਿ ਖੁਦਾਨਾ ਖਾਸਾ ਜੀ ਕੋਈ ਚੀਜ਼ ਹੁੰਦੀ ਹੈ ਤੇ ਅਸੀਂ ਮਤਲਬ ਇਮੀਡੀਏਟ ਸੱਜੇ ਮੈਂ ਕਾਹਦੇ ਤੱਕ ਲੇਗਾ ਤਾਂ ਮਰਦੋਨੀਚ ਮੇਰਾ ਕਲੀਨਿਕ ਆਕੇ ਵੀ ਤੋਂ 5 ਸਾਲ ਪਹਿਲਾਂ ਵੀ ਮੇਰੀ ਚੋਰੀ ਹੋਈ ਸੀ ਤੇ ਹੁਣ ਕੀ ਹੋਇਆ ਵੀ ਜਦੋਂ ਮੈਂ ਉਹਨੂੰ ਖੋਲ ਕੇ ਦੇਖਿਆ ਜਦੋਂ ਆਪਣੇ ਸਹਰਾਣੇ ਕ੍ਰਿਸਟਲ ਰੱਖਿਆ ਹੋਇਆ ਸੀਗਾ ਤੇ ਉਹਨੂੰ ਜਦੋਂ ਦੇਖਿਆ ਤੇ ਉਹ ਗਾਇਬ ਸੀ ਫਿਰ ਉਸ ਤੋਂ ਬਾਅਦ ਮੈਂ ਆਪੇ ਘਰਦਿਆਂ ਨੂੰ ਖਾਇਆ ਸੀ ਕਿ ਜਦੋਂ ਸੀਸੀਟੀਵੀ ਦੇਖਿਆ ਤੇ ਲਗਭਗ ਜਿਵੇਂ 4:30 ਮੈਂ ਉਠਿਆ ਤੇ 2 ਘੰਟਿਆਂ ਦਾ ਅਜੇ ਪਹਿਲਾਂ ਸਭ 2:30 ਵਜੇ ਦੇ ਕਰੀਬ ਹੀ ਉਹ ਚੋਰੀ ਜਿਹੜੀ ਉਹ ਇੱਕ ਬੰਦਾ ਜਿਹੜਾ ਹੈਗਾ ਅਣਪਛਾਤਾ ਕੋਈ ਅੱਛੀ ਸੀਗਾ ਉਹ ਗੀਰ ਤੋਂ ਬਾਹਰ ਨਿਕਲ ਰਿਹਾ ਤੇ ਉਹਦੇ ਹੱਥ ਦੇ ਵਿੱਚ ਜਿਹੜਾ ਮੇਰਾ ਪਿਸਤਲ ਸੀਗਾ ਉਹ ਹੈਗਾ ਸੀ ਤੇ ਬਾਕੀ ਇੱਕ ਦੋ ਜਿਹੜੀ ਮੇਰੇ ਕੁਝ ਕੱਪੜੇ ਸੀਗੇ ਉਹ ਚਾਦਰ ਜਿਹੜੀ ਉਹ ਮੂੰਹ ਤੇ ਲੈ ਬੈਠਣ ਵਾਸਤੇ ਲੈ ਗਿਆ ਉਹ ਇਹੋ ਜਿਹੀਆਂ ਜਿਹੜੀਆਂ ਨਿੱਕੇ ਮੋਟੀਆਂ ਚੀਜ਼ਾਂ ਉਹ ਬਾਕੀ ਤਾਂ ਹਜੇ ਕਮਰੇ ਦੇ ਵਿੱਚ ਗਿਆ ਨਹੀਂ ਦੁਆਰਾ ਤੇ ਜਾਣਾ ਚਾਹੀਦਾ ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ ਪੁਲਿਸ ਹਾਂਜੀ ਸਵੇਰੇ ਮੈਂ ਆਨਲਾਈਨ ਕੰਪਲੇਂਟ ਪਾਤੀ ਸੀ ਉਸ ਤੋਂ ਬਾਅਦ ਇੱਕ ਵਾਰੀ ਜਿਹੜੇ ਜਿਹੜੇ ਇੰਚਾਰਜ ਸੀਗੇ ਉਹ ਆ ਗਏ ਪਰ ਹੋਣ ਸੱਚ ਸਾ ਵੀ ਇਕੱਲੇ ਹੋ ਕੇ ਗਏ ਨਹੀਂ ਕਿ ਉਹਨਾਂ ਨੇ ਮੌਕਾ ਇਕੱਲੀ ਦੇਖਿਆ ਬਿਆਨ ਨਗਾਰਾ ਹੁਣ ਮਿਲਖਾਨਾ ਚ ਥਾਣੇ ਆਣਾ ਤੁਸੀਂ ਕਹਿੰਦੇ ਲਗਾਤਾਰ ਇੱਕ ਹਫਤੇ ਤੋਂ ਚੋਰੀਆਂ ਹੋ ਰਹੀਆਂ ਉੱਥੇ ਵਾਰਦਾਤਾਂ ਹੋ ਰਹੀਆਂ ਕੀ ਪੁਲਿਸ ਕੀ ਕਰ ਰਹੀ ਹੈ ਭਾਜੀ ਐਵੇਂ ਜੀ ਦੇਖੋ ਅਸੀਂ ਹੀ ਕਿਤੇ ਨਾ ਕਿਤੇ ਜਾ ਕੇ ਪੁਲਿਸ ਨੂੰ ਇਹ ਖਲਾਅ ਕਰੀਏ ਤੇ ਫਿਰ ਅੱਗੋਂ ਪ੍ਰੈਸ਼ਰ ਪਾਈਏ ਤੇ ਫਿਰ ਕੁਝ ਹੋਵੇ ਪਰ ਇਹ ਹੈ ਵੀ ਥੋੜਾ ਬੋੜਾ ਸਿਕਿਉਰਟੀ ਪਰਤੋ ਵਾਸਤੇ ਕੋਈ ਨਾ ਕੋਈ ਚੀਜ਼ ਹੈ ਕੋਈ ਨਾ ਕੋਈ ਐਕਸ਼ਨ ਹੋਣੀ ਤਾਂ ਜ਼ਰੂਰ ਚਾਹੀਦੀ ਹੈ ਕਿਉਂਕਿ ਦੇਖੋ ਜੇ ਮੈਂ ਕਹਾਂ ਕਿ ਮੇਨ ਗੇਟ ਲੋਕ ਸੀ ਮੈਂ ਆਪਣੇ ਕਮਰੇ ਨੂੰ ਹਲਕਾ ਜਿਹਾ ਖਵਾ ਹੋਵਾ ਵਾਸਤੇ ਜੇ ਉਹ ਖੋਲ ਕੇ ਦੇ ਰੱਖਿਆ ਹੋਇਆ ਹੈ ਤੇ ਮੈਂ ਕਿ ਕੀ ਕਰਦੇ ਵਿੱਚ ਇੰਨਾ ਸੇਫਲੀ ਰਹਿ ਵੀ ਨਹੀਂ ਸਕਦਾ ਕਿ ਮੈਂ ਸੋਚਿਆ ਕਿ ਵੀ ਅੰਦਰੋਂ ਕੁੰਡੀਆਂ ਲਾ ਕੇ ਮੈਂ ਸੋਣਾ ਹੈ ਦੀ ਮੰਗ ਕਰਦੇ ਹਾਂ ਤੇ ਪ੍ਰਸ਼ਾਸਨ ਮੰਗ ਕਰੇ ਕੋ ਜੀ ਲੇਖੋ ਮੇਰਾ ਇੱਕ ਇੱਕ লাইসেনਸੀ ਹਥਿਆਰ ਸੀਗਾ ਉਹ লাইসেনਸੀ ਜਿਹਨੇ ਮੇਰੇ ਨਾਲ ਜਿਹੜਾ ਚੋਰੀ ਹੋਇਆ ਤੇ ਉਸ ਉਹਦੇ ਕੋਲੋਂ ਤੇ ਉਸ ਤੋਂ ਬਾਅਦ ਕੈਮਰੇ ਦੇ ਵਿੱਚ ਆਇਆ ਕਿ ਉਹ ਚੋਰ ਜਿਹੜਾ ਸੀ ਮੂਲ ਖੋ ਕੇ ਭੱਜਿਆ ਅੱਗੇ ਜਾ ਕੇ ਗੋਲੀ ਦੀ ਆਵਾਜ਼ ਵੀ ਇਹ ਕੈਮਰੇ ਨੇ ਰਿਕਾਰਡ ਕੀਤਾ ਪਰ ਉਹ ਇੱਕ লাইসেনਸੀ ਹਥਿਆਰ ਹੋਣ ਦੇ ਰਾਤੇ ਵੀ ਮੈਨੂੰ ਸੇਫਟੀ ਸਿਕਿਉਰਟੀ ਚਾਹੀਦੀ ਹੈ ਮੈਨੂੰ ਕਿ ਮੇਰੀ ਜਿਹੜੀ ਕੋਈ ਵੀ ਚੀਜ਼ ਹੈਗੀ ਉਹ ਉਸੇ ਰੂਪ ਦੇ ਵਿੱਚ ਮੈਨੂੰ ਵਾਪਸ ਤੇ ਚੋਰ ਨੂੰ ਫੜ ਕੇ ਉਹਦੀ ਬੰਦ ਜਿਹੜੀ ਹੈ ਸਜਾ ਨਾ ਤੁਹਾਡਾ ਮੈਂ ਡਾਕਟਰ ਜਸਮੀਤ ਸਿੰਘ ਹੈ ਜੀ ਬੀ ਆਯੁਰਵੇਦ ਐਂਡ ਪੰਚਕਰਮਾ ਮੈਂ ਇੱਥੇ ਧੰਨਕਲੋਨੀ ਕਲੀਨਿਕ ਚਲਾਉਂਦਾ ਹਾਂ ਜੀ ਪਿਛਲੇ 10 ਸਾਲ ਤੋਂ ਦਰਸਲ ਜੀ ਲਗਾਤਾਰ ਜਿਹੜਾ ਚੋਰੀਆਂ ਦਾ ਰੁਝਾਨ ਵੱਧਦਾ ਜਾ ਰਿਹਾ ਹੈ ਆਪਣੇ ਸ਼ਹਿਰ ਵਿੱਚ ਧੰਨਕਲੋਨੀ ਨੂੰ ਖਾਸ ਕਰਕੇ ਇੱਥੇ ਚੋਰੀਆਂ ਬਹੁਤ ਹੋਈਆਂ ਨੇ ਤੇ ਕੱਲ ਦੀ ਰਾਤ ਹੀ ਮੇਰੇ ਬਰਦਰ ਦੇ ਕੋਲੋਂ ਉਹਦਾ ਪਿਸਤਲ ਕੋ ਚਾਕੇ ਲੈ ਗਿਆ ਹੈਗਾ ਤੇ ਅਸੀਂ ਉਹਦੀ ਦਰਖਾਸਤ ਇੱਥੇ ਲਖਾਨ ਆਈ ਸੀ ਕਿ ਪਰ ਲੇਟੇਨਟ ਪ੍ਰਸ਼ਾਸਨ ਬੜਾ ਬੇਕਾਬੂ ਦੇ ਸੁਪਤਾਂ ਵਿੱਚ ਹੈ ਕਿਹੜੇ ਤਰ੍ਹਾਂ ਦਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਸਾਡੀ ਆਪਣੀ ਉਹਦੇ ਬੈਂਕੀਆ ਪ੍ਰਸ਼ਾਸਨ ਵਾਲੇ ਵੀ ਇਹਨਾਂ ਚੋਰਾ ਤੇ ਰਸ ਪਾ ਦੇ ਕਿਸ ਤਰ੍ਹਾਂ ਨਾਲ ਭਾਜੀ ਇਹ ਧਮਗਰੋਨੀ ਕਿੰਨੇ ਨੰਬਰ ਗਲੀ ਦੇ ਵਿੱਚ ਚੋਰੀ ਇਹ ਬਾਈ 7 ਨੰਬਰ ਗਲੀ ਚ ਕੀ ਕੁਛ ਲੈ ਗਏ ਸਰ ਇੱਕ ਪਿਸਤਲ ਲੈ ਗਏ ਉਹਨਾਂ ਨੇ ਆਪਲਾ ਮੋਬਾਈਲ ਤੇ ਬੱਤਸ ਵੀ ਚੱਕਿਆ ਸੀ ਲੇਕਿਨ ਉਹ ਕੋੜੀਆਂ ਚੋਂ ਉਹਨਾਂ ਤੋਂ ਡਿੱਗ ਪਿਆ ਲੇਕਿਨ ਪਿਸਤਲ ਉਹ ਨਾਲ ਲੈ ਗਏ ਫੋਟੋ ਵੀ ਕਰਾ ਵੀ ਤੁਹਾਡੇ ਕੋਲ ਕੈਮਰੇ ਦੇ ਘਟਿਆ ਸੀ ਹਾਂਜੀ ਕੈਮਰੇ ਚ ਉਹਨਾਂ ਦੇ ਅੰਦਰ ਵੜਨ ਤੇ ਬਾਹਰ ਨਿਕਲਣ ਦੀਆਂ ਫੋਟੋਆਂ ਆਈਆਂ ਨੇ ਕੀ ਨਾਂ ਤੁਹਾਡਾ ਮੇਰਾ ਨਾਮ ਹਰਦੀਪ ਸਿੰਘ ਜੀ ਕੀ ਮੰਗ ਹੀ ਕਰਦੇ ਨੇ ਮੰਗ ਦੀ ਪ੍ਰਕਿਰਿਆ ਨੂੰ ਤੇਹੀ ਵੀ ਜਲਦੀ ਤੋਂ ਜਲਦੀ ਕਰਵਾਇ ਕਿਤੇ ਜਾਵੇ ਅਤੇ ਸਾਡੇ ਸਾਡਾ ਸਮਾਨ ਬਾਹਰ ਤੋਂ ਦਵਾਇਆ ਜਾਵੇ ਅਤੇ ਨਾ 14 ਲੱਖ ਕੱਸੀ ਜਾਵੇ